ਜਿੰਨੇ ਵੀ ਮੇਰੇ ਜਿਹੜੇ ਮੇਰੀ ਸੇਵਾ ਕਰ ਸਕਦੇ ਨੇ ਨਾ, ਉਹ ਜ਼ਰੂਰ ਸੇਵਾ ਕਰੋ।
ਆਜੋ, 2 ਮਿੰਟ ਬਾਈਟ ਕਰ ਲਈਏ।
ਕੰਮ ਕਰਦੇ ਬਾਈ, ਇੱਕ ਮਿੰਟ।
ਅਸੀਂ ਭੇਜਣੇ ਆ, ਟਾਈਮ ਨਾਲ ਭੇਜ ਦਈਏ, ਫਿਰ ਸਾਰੇ ਪਾਸੇ ਚੱਲਣੇ, ਫਿਰ ਕੋਈ ਰਹਿ ਜੂਗੀ ਇੱਥੇ ਦੀ। ਆਜੋ।
ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ
ਬਾਬਾ ਇੱਥੇ ਹੀ ਆ ਜਾਓ, ਮੈਂ ਇੱਥੇ ਹੀ ਆ ਗਿਆ ਤੁਹਾਡੇ ਕੋਲ।
ਤੁਹਾਨੂੰ ਸਰਕਾਰ ਰੋਟੀ ਖਾਂਦੇ ਨਹੀਂ ਦੇਖਣਾ ਚਾਹੁੰਦੀ।
ਸ਼ਾਰਟ ਮਾਰ ਲੈ, ਫਿਰ ਪਲੇਨ ਬਾਈਟ ਕਰ ਲੈਂਦੇ ਹਾਂ।
ਸਰਕਾਰ ਕਹਿੰਦੀ ਹੈ, ਜੇ ਤੁਸੀਂ ਚਾਰ ਟਾਈਮ ਦੀ, ਦੋ ਟਾਈਮ ਦੀ ਰੋਟੀ ਖਾਣ ਲੱਗੇ, ਤੁਸੀਂ ਸਾਡੇ ਵਿਰੁੱਧ ਦੋਗੇ। ਇੱਕ ਪੰਜਾਬ ਹੈ, ਸਿਰਫ ਪੰਜਾਬ ਹੈ ਜਿਹੜਾ ਰੋਟੀ ਖਾਂਦਾ ਹੈ, ਤਾਂ ਕਿ ਅੱਜ ਸਰਕਾਰ ਨੂੰ ਟੱਕਰ ਦੇ ਰਿਹਾ ਹੈ।
ਕਸ਼ਮੀਰ ਸਿੰਘ ਕਾਕੜਾ, ਜ਼ਿਲ੍ਹਾ ਖਜ਼ਾਨਚੀ ਸਿੱਧੂਪੁਰ। ਅੱਜ ਅਸੀਂ ਜੋ ਸਾਡਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੂੰ 22 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਮਰਨ ਵਰਤ ਤੇ ਬੈਠਿਆਂ ਨੂੰ, ਉਹਦੇ ਸਬੰਧ ਦੇ ਵਿੱਚ ਸਾਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਗੱਡੀਆਂ ਰੇਲਾਂ ਰੋਕ ਰਹੇ ਹਾਂ। ਕਾਰਨ ਕੀ ਹੈ ਵੀ ਇੰਨੇ ਦਿਨ ਉਹਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ ਹੋ ਗਏ, ਮਰਨ ਵਰਤ ਤੇ ਬੈਠੇ ਨੂੰ ਹੋ ਗਏ, ਕਿਸੇ ਵੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਕੋਈ ਗੱਲ ਕਰਨ ਦੀ ਯਤਨ ਨਹੀਂ ਕਰਿਆ। ਜਦੋਂ ਕਿ ਅਸੀਂ ਪਹਿਲਾਂ ਸਮੇਂ-ਸਮੇਂ ਤੇ ਮੰਗ ਪੱਤਰ ਦਿੱਤੇ, ਰੇਲਾਂ ਰੋਕੀਆਂ, ਦਿੱਲੀ ਧਰਨਾ ਲਾਇਆ, ਉੱਥੇ ਸੈਂਟਰ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ। ਪਰ ਦੁੱਖ ਦੀ ਗੱਲ ਹੈ, ਐਡੇ ਵੱਡੇ ਅਹੁਦਿਆਂ ਤੇ ਹੁੰਦੇ ਹੋਏ ਸਾਡੇ ਲੀਡਰ ਕਿਉਂ ਮੁੱਕਰ ਜਾਂਦੇ ਨੇ? ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਮੰਗ ਕੀ ਹੈ? MSP ਵੀ ਜਿਵੇਂ ਕਿ ਸਾਰੇ ਵਰਗਾਂ ਨੂੰ ਜਿਹੜੀ ਉਹਨਾਂ ਦੀ ਮਜ਼ਦੂਰੀ ਹੈ, ਮੁਲਾਜ਼ਮ ਦੀ ਤਨਖਾਹ ਹੈ, ਸੂਚਕਾਂਕ ਦੇ ਨਾਲ ਵਧਾਈ ਜਾਂਦੀ ਹੈ। ਪਰ ਕਿਸਾਨਾਂ ਨੂੰ ਕਿੰਨਾ ਸਮਾਂ ਹੋ ਗਿਆ, ਇਹਨਾਂ ਦੀਆਂ ਫਸਲਾਂ ਦੇ ਜਿਹੜੇ ਰੇਟ ਨੇ ਉਸ ਮਿਕਦਾਰ ਨਾਲ ਨਹੀਂ ਵਧ ਰਹੇ, ਜਿਸ ਦੇ ਰੋਸ ਵਜੋਂ ਅੱਜ ਪੰਜਾਬ ਵਿੱਚ ਤੇ ਸੈਂਟਰ ਸਰਕਾਰ ਦੇ ਸਾਰੇ ਸਟੇਸ਼ਨਾਂ ਤੇ ਗੱਡੀਆਂ ਰੋਕੀਆਂ ਜਾ ਰਹੀਆਂ ਨੇ ਤੇ ਡੱਲੇਵਾਲ ਦੀ ਹਮਾਇਤ ਦੇ ਵਿੱਚ ਇਹ ਧਰਨੇ ਲਾਏ ਜਾ ਰਹੇ ਹਨ।